ਦਰਸ਼ਕੋ, Punjab Time 'ਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਪੀਐਸ ਪਾਸੀ। ਬੀਤੇ ਦਿਨੀ ਪੰਜਾਬ ਦੇ ਮਜੀਠਾ ਹਲਕੇ ਦੇ ਵਿੱਚ ਇੱਕ ਦਿਲ ਨੂੰ ਝੰਜੋੜਨ ਵਾਲੀ ਬੜੀ ਵੱਡੀ ਵਾਰਦਾਤ ਹੋਈ, ਬੜੀ ਵੱਡੀ ਘਟਨਾ ਹੋਈ, ਜਿਹੜੀ ਕਿ ਬਹੁਤ ਹੀ ਗਮਗੀਨ ਤੇ ਦੁਖਦਾਈ ਜਿਸ ਨੂੰ ਕਿਹਾ ਜਾ ਸਕਦਾ, ਜਿਸ ਨੇ ਕਿ ਕਈ ਘਰਾਂ ਦੇ ਜਿਹੜੇ ਆ ਚਿਰਾਗ ਬੁਝਾ ਦਿੱਤੇ, ਕਈ ਮਾਵਾਂ ਦੇ ਪੁੱਤ ਜਿਹੜੇ ਖੋਹ ਲਏ। ਤੇ ਅਸੀਂ ਉਸ ਹਲਕੇ ਦੇ ਇੱਕ ਪਿੰਡ ਮਰੜੀ ਕਲਾਂ ਦੇ ਵਿੱਚ ਮੌਜੂਦ ਹਾਂ ਤੇ ਇੱਥੋਂ ਦੇ ਸਰਪੰਚ ਸਰਦਾਰ ਬਲਵਿੰਦਰ ਸਿੰਘ ਸਾਡੇ ਨਾਲ ਹਨ, ਜਿਨ੍ਹਾਂ ਨੇ ਕਿ ਇਹ ਘਟਨਾ ਨੂੰ ਬੜਾ ਨੇੜਿਓਂ ਵੇਖਿਆ ਤੇ ਜਿਹੜਾ ਦੁੱਖ ਸੀ ਲੋਕਾਂ ਦਾ ਉਹਨੂੰ ਬੜਾ ਨੇੜਿਓਂ ਹੋ ਕੇ ਮਹਿਸੂਸ ਕੀਤਾ ਤੇ ਇਹ ਭਲੀ ਭਾਂਤ ਜਾਣੂ ਹਨ ਕਿ ਇਹ ਜਿਹੜਾ ਇਹਦੇ ਜੜ੍ਹ ਵਿੱਚ ਕੀ ਸੀ, ਇਹ ਕਿੱਥੋਂ ਇਹ ਸ਼ੁਰੂ ਹੋਇਆ ਤੇ ਕਿਸ ਤਰ੍ਹਾਂ ਹੋਈ। ਸਰਦਾਰ ਬਲਵਿੰਦਰ ਸਿੰਘ ਜੀ, ਪਹਿਲਾਂ ਆਪਣਾ ਦੱਸੋ ਕਿ ਸਿਆਸੀ ਪਿਛੋਕੜ ਦੱਸੋ।
ਮੈਂ ਬਲਵਿੰਦਰ ਸਿੰਘ, ਸਰਪੰਚ ਮਰੜੀ ਕਲਾਂ, ਅ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਜੀਠਾ, ਔਰ ਪਿਛਲੇ ਲਗਭਗ ਵੀਹਾਂ ਕੁ ਸਾਲਾਂ ਤੋਂ ਅਸੀਂ ਜਿਹੜੀ ਪਿੰਡ ਦੀ ਜਿਹੜੀ ਰਾਜਨੀਤੀ ਉੱਤੇ ਸਾਡੀ ਪਕੜ ਆ ਔਰ ਐਰਕਾਂ ਸਰਬਸੰਮਤੀ ਦੇ ਨਾਲ ਪਿੰਡ ਵਾਸੀਆਂ ਨੇ ਸਰਪੰਚ ਬਣਾਇਆ।
ਇਹ ਤੁਹਾਡੇ ਪਿੰਡ ਤੇ ਆਲੇ ਦੁਆਲੇ ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਇਹ ਐਡਾ ਵੱਡਾ ਦੁਖਾਂਤ ਵਾਪਰਿਆ, ਇਹਦੀ ਜੜ੍ਹ ਵਿੱਚ ਕੀ ਸੀ, ਇਹ ਕਿੱਥੋਂ ਇਹ ਸ਼ੁਰੂ ਹੋਇਆ? ਇੱਕ ਦਿਨ ਦੇ ਵਿੱਚ ਤੇ ਇਹ ਵਾਪਰ ਨਹੀਂ ਸਕਦਾ।
ਇਹ ਜੀ ਆਪਾਂ ਜੇ ਗੱਲ ਨੂੰ ਸ਼ੁਰੂ ਕਰੀਏ ਨਾ, ਤੇ ਇੱਕ ਇਹ ਰੂਟੀਨ ਦੀ ਜ਼ਿੰਦਗੀ ਆ। ਇਹ ਤੇ ਜ਼ਹਿਰੀਲੀ ਸ਼ਰਾਬ ਆਉਣ ਕਰਕੇ ਮੌਤਾਂ ਹੋ ਗਈਆਂ ਤੇ ਬਹੁਤ ਵੱਡਾ ਕਾਂਡ ਵਾਪਰ ਗਿਆ, ਨਹੀਂ ਤੇ ਇਹ ਨਿੱਤ ਦੀ ਜ਼ਿੰਦਗੀ ਹੈ ਇੱਥੋਂ ਦੇ ਜਿਹੜੇ ਇਹ ਜਿਹੜੇ ਬੰਦੇ ਸ਼ਰਾਬ ਪੀ ਕੇ ਮਰੇ ਆ, ਇਹ ਸ਼ਰਾਬ ਦੇ ਆਦੀ ਨੇ। ਸ਼ਰਾਬ ਦੀ ਸਪਲਾਈ ਬਾਹਰੋਂ ਹੁੰਦੀ ਆ। ਸਵੇਰੇ ਸਵਖਤੇ ਜਿਹੜਾ ਸਪਲਾਇਰ ਆ, ਜਿਹੜਾ ਕਿਸੇ ਵੱਡੇ ਮਾਫੀਏ ਦਾ ਹਿੱਸਾ ਆ, ਉਹ ਸਾਰੇ ਹਲਕੇ ਦੇ ਵਿੱਚ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਉਹਦੇ ਗਾਹਕ ਨੇ, ਉਹਨਾਂ ਨੂੰ ਲਿਫਾਫੇ ਸ਼ਰਾਬ ਦੇ ਵੰਡ ਜਾਂਦਾ। ਕੋਈ ਦਸ ਬੋਤਲਾਂ ਕਿਸੇ ਦੀਆਂ ਵਿਕ ਗਈਆਂ, ਕਿਸੇ ਦੀਆਂ ਪੰਜ ਬੋਤਲਾਂ ਵਿਕ ਗਈਆਂ। ਤੇ ਇਹ ਇੱਕ ਰੂਟੀਨ ਦੀ ਜ਼ਿੰਦਗੀ ਆ। ਜਿਹੜੇ ਪਿੰਡ ਵਾਸੀ ਜਿਨ੍ਹਾਂ ਦੀ ਮੌਤ ਹੋਈ ਆ, ਮਜ਼ਦੂਰ ਤਬਕਾ ਬੰਦੇ ਨੇ ਔਰ ਇਹਨਾਂ ਦੀ ਜਿਹੜੀ ਸਵੇਰ ਤੋਂ ਜ਼ਿੰਦਗੀ ਸ਼ੁਰੂ ਹੁੰਦੀ, ਉਹ ਸ਼ਰਾਬ ਦੀ ਗਲਾਸੀ ਦੇ ਨਾਲ ਸ਼ੁਰੂ ਹੁੰਦੀ ਆ ਤੇ ਸ਼ਾਮਾਂ ਤੱਕ ਸੌਣ ਤੱਕ ਇਹੋ ਕੁਝ ਕਰਦੇ ਰਹਿੰਦੇ ਆ। ਜੇ ਹੱਟੀ ਗਏ ਤੇ ਸ਼ਰਾਬ ਪੀ ਗਏ, ਜੇ ਕਿਸੇ ਕੰਮ ਗਏ ਤੇ ਸ਼ਰਾਬ ਪੀ ਕੇ ਚਲੇ ਗਏ। ਇਹ ਤੇ ਕਾਂਡ ਬਣ ਗਿਆ ਜਿਹੜਾ ਇਹ ਇੰਨੀ ਮੌਤ ਹੋ ਗਈ ਜ਼ਹਿਰੀਲੀ ਸ਼ਰਾਬ ਦੇ ਨਾਲ।
ਨਹੀਂ, ਇਹ ਜਿਹੜੀ ਸ਼ਰਾਬ ਪੀਂਦੇ ਆ, ਸ਼ਰਾਬ ਮੁੱਲ ਲੈਂਦੇ ਹੋਣਗੇ, ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਆ? ਜਿਹੜਾ ਜਿਹੜਾ ਆਮਦਨ ਦਾ ਕੀ ਇਹਨਾਂ ਦਾ ਸਾਧਨ ਹੈ?
ਇਹਨਾਂ ਦਾ ਨਾ ਮਿਹਨਤ ਮਜ਼ਦੂਰੀ ਕਰਦੇ ਆ, ਸ਼ਰਾਬ ਸਸਤੀ ਆ। ਇਹ ਪੰਜਾਹ ਰੁਪਏ ਦੀ ਗਲਾਸੀ ਆ ਸ਼ਰਾਬ ਦੀ ਜਿਹੜੀ ਆਉਂਦੀ ਆ, ਕਿਸੇ ਕੋਲ ਮੰਗ ਕੇ ਵੀ ਲੈ ਲੈਂਦੇ ਨੇ। ਇਹ ਇਸ ਲੈਵਲ ਦੇ ਵਿੱਚ ਕੁਝ ਬੰਦੇ ਵੀ ਹੈਗੇ ਨੇ ਜਾਂ ਉਹਨਾਂ ਕੀ ਇਹ ਕੰਮ ਕਰਦੇ ਜਿਹਦੇ ਨਾਲ ਇਹਨਾਂ ਦਾ ਇਹ ਸ਼ਰਾਬ ਦਾ ਡੰਗ ਟਪਾਵਾ ਹੁੰਦਾ।
ਜਿਹੜੀ ਸ਼ਰਾਬ ਆਮ ਪਿੰਡਾਂ ਦੇ ਵਿੱਚ ਜਿਹੜੀ ਗੁੜ ਤੋਂ ਸ਼ਰਾਬ ਬਣਾਈ ਜਾਂਦੀ ਹੈ ਤੇ ਉਹਦਾ ਤਾਂ ਕੋਈ ਦੱਸਦੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਕਿ ਇਹ ਜਿਹੜੀ ਸ਼ਰਾਬ ਸੀ ਕੋਈ ਪੈਸਟੀਸਾਈਡ ਸੀ ਇਹਦੇ ਵਿੱਚ ਜਾਂ ਕੀ ਕੋਈ ਭਿਆਨਕ ਕੋਈ ਸਿੰਥੈਟਿਕ ਕੈਮੀਕਲ ਜਿਹੜਾ ਇਹ ਇਹ ਵਰਤੋਂ 'ਚ ਆਉਂਦਾ, ਜਿਹੜਾ ਇਹ ਲੋਕ ਵੇਚਦੇ ਨੇ?
ਇਹਦੇ ਹੁਣ ਹੁਣ ਤੱਕ ਜੋ ਸਾਡੇ ਸੁਣਨ 'ਚ ਜੋ ਆਈ ਆ ਗੱਲਬਾਤ, ਪੁਲਿਸ ਦੇ ਰਾਹੀਂ ਪਤਾ ਲੱਗਾ ਕਿ ਕੋਈ ਅਲ ਅਲਕੋਹਲ ਆ ਜਿਹਦੇ ਤੋਂ ਇਹ ਸ਼ਰਾਬ ਬਣਦੀ ਆ, ਤੇ ਅਲਕੋਹਲ ਦੀ ਇੱਕ ਕੋਈ ਜ਼ਹਿਰੀਲੀ ਹੈਗੇ, ਜ਼ਹਿਰੀਲੀ ਮਤਲਬ ਕੋਈ ਕਿਸਮ ਸੀਗੀ ਜਿਹੜੀ ਉਹ ਮੰਗਵਾਈ ਗਈ ਤੇ ਉਹਦੇ ਨਾਲ ਇਹ ਜ਼ਹਿਰੀਲੀ ਸ਼ਰਾਬ ਬਣ ਗਈ। ਸ਼ਾਇਦ ਉਹਨੂੰ ਮਿਥਾਈਲ ਅਲਕੋਹਲ ਜਾਂ ਇਸ ਤਰ੍ਹਾਂ ਦਾ ਉਹਦਾ ਨਾਮ ਲੈਂਦੇ ਆ।
ਤੁਹਾਡੇ ਇੱਥੇ ਪਿੰਡ ਜਿਹੜੀਆਂ ਤੇ ਨੇੜੇ ਕਿੰਨੀਆਂ ਮੌਤਾਂ ਹੋ ਚੁੱਕੀਆਂ ਹੈ?
ਇਹ ਜੀ ਹੁਣ ਤੱਕ ਜਿਹੜਾ ਅੰਕੜਾ ਉਹਦੇ ਉਨੱਤੀਆਂ 'ਤੇ ਪਹੁੰਚ ਗਿਆ, ਪਰ ਸਾਡੇ ਪਿੰਡ ਦੇ ਵਿੱਚ ਪੰਜ ਮੌਤਾਂ ਹੋਈਆਂ ਤੇ ਕੋਈ ਤਿੰਨ ਚਾਰ ਬੰਦੇ ਨੇ ਜਿਹੜੇ ਜਿਹਨਾਂ ਦੀ ਹਸਪਤਾਲ ਇਲਾਜ ਹੋ ਗਿਆ, ਜਿਨ੍ਹਾਂ ਦੇ ਤੋਂ ਉਹ ਬਚ ਗਏ ਨੇ।
ਇਹਨਾਂ ਨੂੰ ਮੁਆਵਜ਼ਾ ਮਿਲ ਚੁੱਕਾ ਆ?
ਜਿਨ੍ਹਾਂ ਦੀਆਂ ਮੌਤਾਂ ਹੋਈਆਂ ਉਹਨਾਂ ਨੂੰ ਤਾਂ ਮੁਆਵਜ਼ਾ ਮਿਲ ਚੁੱਕਾ ਆ, ਤੇ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਹੋਏ ਉਹਨਾਂ ਨੂੰ ਦੋ ਦੋ ਲੱਖ ਦਾ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਐਲਾਨ ਕਰਕੇ ਗਏ ਸੀ, ਤੇ ਉਹਨਾਂ ਨੂੰ ਅਜੇ ਮਿਲਿਆ ਨਹੀਂ ਗਾ। ਉਹ ਵੀ ਆਸ ਹੈ ਵੀ ਮਿਲ ਜੂਗੀ, ਜਿੰਨੀ ਤੇਜ਼ੀ ਦੇ ਨਾਲ ਸਰਕਾਰ ਜਿਹੜੀ ਉਹ ਕੰਟਰੋਲ ਕਰਨ ਰਹੀ ਹੈ ਇਹ ਸਾਰੇ ਸਿਸਟਮ 'ਤੇ।
ਪ੍ਰਸ਼ਾਸਨ ਤੇ ਪੁਲਿਸ ਬੜੀ ਹਰਕਤ ਵਿੱਚ ਆਈ, ਕਿਉਂ ਇਹ ਦਿੱਲੀ ਤੱਕ ਜਿਹੜੀ ਇਹ ਖਬਰ ਇਹਦੀਆਂ ਜਿਹੜੀਆਂ ਗੂੰਜਾਂ ਪਈਆਂ ਤੇ ਇਹ ਇੱਕਦਮ ਪ੍ਰਸ਼ਾਸਨ ਨੇ, ਖਾਸ ਤੌਰ ਤੇ ਜਿਹੜੇ ਡਿਪਟੀ ਕਮਿਸ਼ਨਰ ਹੈ ਆਪਣੇ ਸਾਕਸ਼ੀ ਸਾਹਨੀ ਜੀ, ਉਹਨਾਂ ਨੇ ਬਹੁਤ ਜ਼ਿਆਦਾ ਇਹ ਦੁੱਖ ਪ੍ਰਗਟ ਕੀਤਾ ਤੇ ਬੜਾ ਉਹ ਤੇ ਨਿੱਜ ਨਿੱਜਤਾ ਵਿਖਾ ਕੇ ਉਹਨਾਂ ਨੇ ਕੀਤਾ ਕਿ ਪ੍ਰਸ਼ਾਸਨ ਦੀ ਜਿਹੜੀ ਇਹ ਜਿਹੜੀ ਕਾਰਗੁਜ਼ਾਰੀ ਹੈਗੀ ਉਹਦੀ ਦੇਣ ਆ, ਉਹਦੇ ਤੋਂ ਤੁਸੀਂ ਤੇ ਜਿਹੜੇ ਤੁਹਾਡੇ ਨਾਲ ਸੰਬੰਧ ਰੱਖਣ ਵਾਲੇ ਪੀੜਤ ਆ ਉਹ ਸੰਤੁਸ਼ਟ ਨੇ?
ਇਹ ਜੀ ਜਿਸ ਦਿਨ ਇਹ ਘਟਨਾ ਵਾਪਰੀ ਆ ਤੇ ਸਾਡੇ ਪਿੰਡ ਪਹਿਲੋਂ ਇੱਕ ਮੌਤ ਹੋਈ ਕੋਈ ਦਸ ਗਿਆਰਾਂ ਵਜੇ, ਉਹਨੂੰ ਨੋਰਮਲ ਗਿਣਿਆ ਗਿਆ। ਦੂਸਰੀ ਮੌਤ ਬਾਅਦ ਦੁਪਹਿਰ ਹੋਈ, ਉਦੋਂ ਅਸੀਂ ਕੁਛ ਮਹਿਸੂਸ ਕੀਤਾ ਵੀ ਇਹ ਦੂਸਰੀ ਮੌਤ ਜੇ ਹੋਈ ਇਹਦਾ ਕੋਈ ਕਾਰਨ ਆ। ਜਦੋਂ ਤੀਸਰੀ ਮੌਤ ਹੋਈ ਤੇ ਉਸ ਤੋਂ ਬਾਅਦ ਲਾਗਲੇ ਪਿੰਡਾਂ ਤੋਂ ਖਬਰਾਂ ਆਉਣ ਲੱਗ ਲੱਗ ਗਈਆਂ। ਭੰਗਾਲੀ ਤੋਂ ਸਰਪੰਚ ਦਾ ਮੈਨੂੰ ਫੋਨ ਆਇਆ ਵੀ ਤਿੰਨ ਮੌਤਾਂ ਸਾਡੇ ਪਿੰਡ ਹੋ ਗਈਆਂ। ਫਿਰ ਅਸੀਂ ਲੋਕਲ ਪੁਲਿਸ ਨੂੰ ਦੱਸਿਆ ਔਰ ਉਸ ਤੋਂ ਬਾਅਦ ਜਿਹੜੇ ਇੱਥੇ ਸਾਡੇ ਬਾਰਡਰ ਦੇ ਡੀ I ਜੀ ਨੇ ਸਤਿੰਦਰ ਸਤਿੰਦਰ ਸਿੰਘ ਜੀ, ਉਹਨਾਂ ਨੂੰ ਦੱਸਿਆ। ਉਹਨਾਂ ਨੇ ਅਗਾੜੀ ਜਿਹੜਾ ਸੀ ਉਹ ਪ੍ਰਸ਼ਾਸਨ ਨੂੰ ਦੱਸਿਆ ਤੇ ਇੱਕਦਮ ਸਾਰਾ ਪ੍ਰਸ਼ਾਸਨ ਤੇ ਪੁਲਿਸ ਹਰਕਤ 'ਚ ਆਈ ਤੇ ਸਾਰੀ ਰਾਤ ਕੋਸ਼ਿਸ਼ ਕਰਕੇ ਉਹਨਾਂ ਨੇ ਜਿਹੜੇ ਬੰਦੇ ਕੋਸ਼ਿਸ਼ ਕੀਤੀ ਵੀ ਜਿਹੜੇ ਬਚ ਸਕਦੇ ਉਹਨਾਂ ਨੂੰ ਬਚਾ ਲਿਆ ਜਾਵੇ, ਨਹੀਂ ਤੇ ਪਹਿਲੋਂ ਇੱਕ ਇੱਕ ਕਰਕੇ ਜਿਹੜੇ ਹਿਸਾਬ ਨਾਲ ਮੌਤ ਹੋਈ ਜਾਂਦੀ ਸੀ, ਲੋਕ ਦੱਸਣ ਨੂੰ ਤਿਆਰ ਨਹੀਂ ਸੀ। ਜੇ ਨਾ ਪੁਲਿਸ ਤੱਕ ਗੱਲ ਪਹੁੰਚਦੀ ਤੇ ਸ਼ਾਇਦ ਹੋ ਸਕਦਾ ਇਹ ਸਾਰੇ ਆਪੋ ਆਪਣੇ ਸੰਸਕਾਰ ਕਰ ਦਿੰਦੇ ਤੇ ਇਹ ਗੱਲ ਜਿਹੜੀ ਇੰਨੀ ਨਾ ਫੈਲਦੀ।
ਜਿਹੜੀਆਂ ਮੌਤਾਂ ਹੋਈਆਂ ਇਹ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਤੇ ਪਛੜੀਆਂ ਸ਼੍ਰੇਣੀਆਂ ਨਾਲ ਜ਼ਿਆਦਾ ਲੋਕ ਸੰਬੰਧਿਤ ਨੇ?
ਨਹੀਂ ਜੀ, ਇਹ ਸਾਰੇ ਮਿਲੇ ਜੁਲੇ ਨੇ, ਇਹ 'ਚ ਜੱਟ ਵੀ ਨੇ, ਇਹ 'ਚ ਮਹਿਰੇ ਵੀ ਨੇ, ਇਹ 'ਚ ਹਰ ਜਾਤ ਦੇ ਬੰਦੇ ਨੇ।
ਜਿਹੜੀ ਇਹ ਸ਼ਰਾਬ ਦੀ ਸਪਲਾਈ ਹੈ, ਜਿਸ ਤਰ੍ਹਾਂ ਹੁਣ ਤਾਂ ਇਹ ਨਿਰੰਤਰ ਮੌਤਾਂ ਹੋਈਆਂ ਤੇ ਇਹ ਗੱਲ ਸਾਹਮਣੇ ਆ ਗਈ ਕਿ ਅੱਗੇ ਜਿਹੜੇ ਪਿਛੋਕੜ ਦੇ ਵਿੱਚ ਵੀ ਇੱਕਾ ਦੁੱਕਾ ਕੋਈ ਮੌਤਾਂ ਇਸ ਤਰ੍ਹਾਂ ਕਦੀ ਕੋਈ ਹੁੰਦੀਆਂ ਇਹਦੇ ਨਾਲ? ਜਿਹੜੀ ਅਲਕੋਹਲ ਅੱਜ ਤਾਂ ਵਿਕਦੀ ਨਹੀਂ, ਪੁਰਾਣੀ ਵਿਕਦੀ ਹੋਏਗੀ।
ਨਹੀਂ, ਇਸ ਤਰ੍ਹਾਂ ਦੇ ਨਾ ਕੋਈ ਕਦੀ ਕੋਈ ਸਾਹਮਣੇ ਨਹੀਂ ਆਈ ਇਹੋ ਜਿਹੀ ਗੱਲ। ਜੇ ਕੋਈ ਮਰਿਆ ਵੀ ਹੋਵੇ ਤਾਂ ਉਹਨੂੰ ਸਮਝ ਲੈਂਦੇ ਆ ਵੀ ਇਹ ਆਪਣੀ ਮੌਤ ਹੀ ਮਰ ਗਿਆ, ਜਾਂ ਕੋਈ ਕਹਿ ਦੇ ਅਟੈਕ ਹੋ ਗਿਆ ਜਾਂ ਕੁਝ ਹੋ ਗਿਆ। ਉਸ ਤਰ੍ਹਾਂ ਦੇ ਜਿਸ ਤਰ੍ਹਾਂ ਜਿਹੜਾ ਇਹ ਜਿਹੜਾ ਨਸ਼ਾ ਆ, ਹੈਰੋਇਨ ਦਾ ਨਸ਼ਾ ਆ, ਇਹਦੇ ਨਾਲ ਬਹੁਤ ਬੰਦੇ ਮਰਨ ਦੇ, ਟੀਕੇ ਲਾਉਂਦੇ ਆ ਤੇ ਉਹ ਘਰ ਵਾਲੇ ਦੱਸਦੇ ਨਹੀਂ ਗੇ, ਚੁੱਪ ਕਰਕੇ ਸੰਸਕਾਰ ਕਰ ਦਿੰਦੇ ਆ।
ਜਿਹੜੀ ਇਹ ਸ਼ਰਾਬ ਜ਼ਹਿਰੀਲੀ ਵਿਕੀ ਆ, ਐਡਾ ਵੱਡਾ ਕਾਂਡ ਹੋਇਆ ਆ ਤੇ ਚਲੋ ਪੁਲਿਸ ਮੁਲਾਜ਼ਮ ਜਿਹੜੇ ਸਸਪੈਂਡ ਵੀ ਕਰ ਦਿੱਤੇ ਆ, ਦੋਸ਼ੀ ਵੀ ਫੜ ਕੇ ਅੰਦਰ ਕਰ ਦਿੱਤੇ, ਉਹਨਾਂ ਤੇ ਪਰਚੇ ਦਰਜ ਹੋ ਗਏ ਆ, ਮੁਆਵਜ਼ਾ ਵੀ ਮਿਲ ਗਿਆ, ਪਰ ਇਹ ਲੱਗਦਾ ਕਿ ਇਹਦੇ ਤੇ ਰੋਕ ਪੈ ਜਾਏਗੀ?
ਇਹਦੇ ਤੇ ਰੋਕ ਤਾਂ ਪੈ ਸਕਦੀ ਆ ਜਿਹੜੀ ਇਹ ਬਣੀ ਸ਼ਰਾਬ ਵਿਕਦੀ ਆ, ਜਾਂ ਤੇ ਵੇਖੋ ਸ਼ਰਾਬ ਜਿਹੜੀ ਆ ਇਹਦਾ ਤੇ ਇੱਕ ਤੇ ਆਮ ਸਰਕਾਰ ਦੀ ਆਮਦਨ ਦਾ ਸਾਧਨ ਵੀ ਆ, ਇਹ ਇਹ ਰੁਕ ਤੇ ਸਕਦੀ ਨਹੀਂ ਤੇ ਨਾ ਪੀਣੋਂ ਲੋਕ ਹਟ ਸਕਦੇ ਆ। ਜਾਂ ਤੇ ਜਿਹੜੀ ਠੇਕਿਆਂ ਦੇ ਵਿੱਚ ਸ਼ਰਾਬ ਵਿਕਦੀ ਆ ਉਹ ਸਸਤੀ ਹੋ ਜਾਵੇ, ਜਿਹੜੇ ਜਿਹੜੀ ਸ਼ਰਾਬ ਆਮ ਲੋਕਾਂ ਦੇ ਪੀਣ ਵਾਲੀ, ਗਰੀਬਾਂ ਦੇ ਪੀਣ ਵਾਲੀ ਆ। ਜੇ ਜਿਹੜੇ ਜਿਹੜੇ ਅਮੀਰ ਲੋਕ ਪੀਂਦੇ ਆ, ਉਹ ਤਾਂ ਜਿਹੜਾ ਕੋਈ ਬੰਦਾ ਹਜ਼ਾਰ ਦੀ ਬੋਤਲ ਲੈ ਕੇ ਪੀਂਦਾ, ਉਹਦੇ ਬਾਰਾਂ ਸੌ ਦੀ ਵੀ ਪੀ ਸਕਦਾ, ਉਹਦੇ ਅਫੋਰਡ ਕਰ ਸਕਦੇ ਨੇ। ਪਰ ਜੇ ਇਸ ਤਰ੍ਹਾਂ ਦਾ ਕੋਈ ਹੱਲ ਨਹੀਂ ਨਿਕਲਦਾ ਤੇ ਫਿਰ ਇਹ ਰੁਕ ਨਹੀਂ ਸਕੂਗਾ। ਇਹ ਜਿਹੜੇ ਨਸ਼ਾ ਕਰਨ ਵਾਲੇ ਬੰਦੇ ਨੇ, ਇਹ ਇਹਨਾਂ ਨੂੰ ਆਪਾਂ ਮਰੀਜ਼ ਵੀ ਸਮਝ ਸਕਦੇ, ਇਹ ਰੋਗੀ ਵੀ ਨੇ, ਇਹ ਰਹਿ ਨਹੀਂ ਸਕਦੇ ਨਸ਼ੇ ਤੋਂ ਬਗੈਰ।
ਜਿਹੜੀ ਸ਼ਰਾਬ ਆ ਇਹ ਤਾਂ ਜਿਹੜਾ ਮਾਲੀਆ ਆਉਂਦਾ ਆ ਸਰਕਾਰ ਨੂੰ, ਇਹ ਸਰਕਾਰ ਹੀ ਮੈਂ ਤਾਂ ਕਹਿ ਸਕਦਾ ਵਿਕਾਉਂਦੀ ਆ ਔਰ ਮਹਿੰਗੀ ਵਿਕਦੀ ਆ। ਇੱਥੋਂ ਤੱਕ ਕਿ ਸੁਣਨ 'ਚ ਆਉਂਦਾ ਕਿ ਜਿਹੜੀ ਦੇਸੀ ਸ਼ਰਾਬ ਆ ਪ੍ਰਿੰਟ ਰੇਟ ਤੋਂ ਵੀ ਜਿਹੜੀ ਇਹ ਜ਼ਿਆਦਾ ਵਿਕਦੀ ਆ, ਤੇ ਜਿਹੜਾ ਇਹ ਜ਼ਹਿਰੀਲੀ ਸ਼ਰਾਬ ਜਾਂ ਦੋ ਨੰਬਰ ਦੀ ਸ਼ਰਾਬ ਹੈ, ਇਹਦੇ ਨਾਲ ਸਗੋਂ ਸਰਕਾਰ ਨੂੰ, ਖਜ਼ਾਨੇ ਨੂੰ ਜਿਹੜਾ ਘਾਟਾ ਪੈਂਦਾ, ਖੋਰਾ ਲੱਗਦਾ ਆ ਜਿਹੜਾ ਸਰਕਾਰ ਨੂੰ। ਇਹ ਜਿਹੜੀ ਘਟਨਾਵਾਂ ਤੇ ਬੜੇ ਸਿਆਸੀ ਲੋਕਾਂ ਨੇ ਬੜੇ ਦੁੱਖੜੇ ਰੋਏ ਆ। ਐਮ ਪੀ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਬੜੀਆਂ ਲੀਡਰਾਂ ਦੇ ਨਾਮ ਵੀ ਲਏ ਆ, ਮਜੀਠੀਆ ਸਾਹਿਬ ਵੀ ਇੱਥੇ ਆ ਕੇ ਦੁੱਖ ਪ੍ਰਗਟ ਕਰਦੇ ਰਹੇ। ਕੀ ਤੁਸੀਂ ਸਮਝਦੇ ਹੋ ਪੁਲਿਸ ਜਾਂ ਜਿਹੜੇ ਸਿਆਸੀ ਲੋਕ ਆ ਇਹ ਤੋਂ ਅਣਜਾਣ ਸਨ ਕਿ ਇਹਨਾਂ ਦੇ ਜਿਹੜੇ ਰਾਜ ਦੇ ਵਿੱਚ ਇਹ ਸ਼ਰਾਬ ਜਾਂ ਜ਼ਹਿਰੀਲਾ ਜਾਂ ਨਸ਼ਾ ਸਿੰਥੈਟਿਕ ਜਿਹੜਾ ਨਹੀਂ ਵਿਕਦਾ ਰਿਹਾ, ਜਿਹੜਾ ਅੱਜ ਇਹ ਰੌਲਾ ਰੱਪਾ ਪੈ ਰਿਹਾ?
ਵੇਖੋ ਜੀ, ਇਹ ਜਿਹੜੇ ਸਿਆਸੀ ਬੰਦੇ ਨੇ ਇਹ ਮਗਰਮੱਛ ਵਾਲੇ ਹੰਝੂ ਵਹਾਉਂਦੇ ਨੇ, ਆਪਣੀਆਂ ਸਿਆਸੀ ਰੋਟੀਆਂ ਸੇਕਦੇ ਨੇ। ਜੇ ਆਪਾਂ ਥੋੜ੍ਹਾ ਜਿਹਾ ਪਿਛੋਕੜ ਦੇ ਵਿੱਚ ਜਾਈਏ, ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ ਔਰ ਇੱਕ ਇੰਗਲੈਂਡ ਦਾ ਬੜਾ ਵੱਡਾ ਰਾਜਨੀਤਿਕ ਸੀ, ਉਹ ਉੱਥੋਂ ਦਾ ਪ੍ਰਧਾਨ ਮੰਤਰੀ ਵੀ ਰਿਹਾ। ਦੋਵੇਂ ਜਿਹੜੀਆਂ ਵਿਸ਼ਵ ਜੰਗਾਂ ਸੀ ਉਹਦੀ ਦੇਖ ਰੇਖ ਦੇ ਵਿੱਚ ਲੜੀਆਂ ਗਈਆਂ। ਪੰਜ ਇੱਥੇ ਆਪਣੇ ਹਿੰਦੁਸਤਾਨ ਦੇ ਵਿੱਚ ਵੀ ਉਹ ਬਤੌਰ ਉੱਥੋਂ ਦਾ ਕੋਈ ਵੱਡਾ ਨੁਮਾਇੰਦਾ ਉਹ ਕੰਮ ਕਰਦਾ ਰਿਹਾ। ਉਹ ਆਪ ਜਦੋਂ ਐਲਾਨ ਹੋਇਆ, ਉਹ ਆਪਣੇ ਬਗੀਚੇ ਦੇ ਵਿੱਚ ਕੁਝ ਕੰਮ ਕਰ ਰਿਹਾ ਸੀਗਾ, ਉਹਨੂੰ ਕਿਸੇ ਨੇ ਦੱਸਿਆ ਕਿ ਹਿੰਦੁਸਤਾਨ ਦਾ ਜਿਹੜਾ ਰਾਜ ਪ੍ਰਬੰਧ ਆ ਉਹ ਅਸੀਂ ਉੱਥੋਂ ਦੇ ਬੰਦਿਆਂ ਨੂੰ ਦੇ ਕੇ ਤੇ ਸਾਡੀ ਜਿਹੜੇ ਮਤਲਬ ਸਾਡੀ ਸਰਕਾਰ ਆ ਉਹ ਆ ਗਈ ਹੈ ਵਾਪਸ। ਉਹਨੇ ਇੱਕ ਪਸ਼ੇ ਪੇਸ਼ੀਨਗੋਈ ਕੀਤੀ। ਉਹਨੇ ਉਹ ਕਹਿੰਦਾ ਵੀ ਹਿੰਦੁਸਤਾਨ ਦਾ ਜਿਹੜਾ ਇਹ ਸਿਸਟਮ ਆ, ਰਾਜ ਪ੍ਰਬੰਧ ਆ, ਉਹ ਵੱਧ ਤੋਂ ਵੱਧ ਤੀਹ ਸਾਲ ਠੀਕ ਚੱਲੇਗਾ, ਉਸ ਤੋਂ ਬਾਅਦ ਜਿਹੜੀ ਉੱਥੋਂ ਦੀ ਰਾਜ ਸੱਤਾ ਵਾ ਉਹ ਗਲਤ ਬੰਦਿਆਂ ਦੇ ਹੱਥ ਦੇ ਵਿੱਚ ਚੱਲ ਜੇਗੀ। ਔਰ ਕੁਛ ਹੱਦ ਤੱਕ ਆਪਾਂ ਸਮਝੀਏ ਤੇ ਉਹਦੀ ਉਹ ਜਿਹੜੀ ਪੇਸ਼ੀਨਗੋਈ ਸੀ ਉਹ ਸਹੀ ਸਾਬਤ ਹੋਈ। ਤੁਸੀਂ ਬਿਲਕੁਲ ਬਿਲਕੁਲ ਆਪਾਂ ਸਮਝਾਂਗੇ ਸਹੀ ਸਾਬਤ ਹੋਈ। ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ ਔਰ ਸਤੱਤਰ ਅਠੱਤਰ ਦੇ ਵਿੱਚ ਜਿਹੜਾ ਸੀ ਉਹ ਐਮਰਜੈਂਸੀ ਵਰਗੀਆਂ ਘਟਨਾਵਾਂ ਸ਼ੁਰੂ ਹੋਈਆਂ। ਜੈ ਪ੍ਰਕਾਸ਼ ਨਾਰਾਇਣ ਵਰਗਿਆਂ ਨੇ ਜਿਹੜੇ ਉਹ ਐਜੀਟੇਸ਼ਨ ਸ਼ੁਰੂ ਕੀਤੇ।
ਅੰਦੋਲਨ ਚਲਾਇਆ
ਹੁਣ ਆਪਾਂ ਗੱਲ ਕਰੀਏ ਪੰਜਾਬ ਦੀ। ਪੰਜਾਬ ਦੇ ਵਿੱਚ ਪੰਦਰਾਂ ਸਾਲ ਖਾੜਕੂਵਾਦ ਰਿਹਾ, ਉਸ ਤੋਂ ਬਾਅਦ ਨਵੇਂ ਸਿਰੇ ਤੋਂ ਇੱਥੇ ਸਿਆਸਤ ਚੱਲੀ। ਅਕਾਲੀਆਂ ਨੇ ਬਾਈਕਾਟ ਕੀਤਾ, ਕਾਂਗਰਸ ਦੀ ਸਰਕਾਰ ਬਣ ਗਈ। ਉਸ ਤੋਂ ਬਾਅਦ ਜਦੋਂ ਅਕਾਲੀਆਂ ਨੇ ਪੈਰ ਪਸਾਰੇ, ਭਾਜਪਾ ਦੀ ਉਹਨਾਂ ਦੇ ਨਾਲ ਮਦਦ ਲਈ, ਨਹੀਂ ਤੇ ਉਹ ਪੰਜ ਸਾਲ ਉਹਨਾਂ ਦਾ ਰਾਜ ਹੁੰਦਾ ਹੀ ਨਹੀਂ ਸੀ। ਜਿਹੜਾ ਦਸ ਸਾਲ ਲਗਾਤਾਰ ਭਾਜਪਾ ਔਰ ਅਕਾਲੀ ਦਲ ਦਾ ਰਾਜ ਰਿਹਾ, ਉਹਦੇ ਵਿੱਚ ਮਾਫੀਆ ਨੇ ਇੰਨੇ ਆਪਣੇ ਪੈਰ ਪਸਾਰ ਲਵੇ, ਪੈਰ ਉਹਨਾਂ ਪਸਾਰ ਲਏ, ਉਹਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਹੋ ਗਈਆਂ। ਜਿਹੜਾ ਹੀਰੋਇਨ ਹੀਰੋਇਨ ਦਾ ਨਸ਼ਾ ਜਿਹੜਾ ਵਾ, ਜਿਹਦੇ ਬਾਰੇ ਲੋਕ ਜਾਣਦੇ ਨਹੀਂ ਸੀ, ਨਸ਼ਾ ਜਿਹੜਾ ਉਹ ਕਦੀ ਖਤਮ ਨਹੀਂ ਹੁੰਦਾ, ਸ਼ਰਾਬ ਵੀ ਖਤਮ ਨਹੀਂ ਹੁੰਦੀ, ਦੂਸਰੇ ਰਵਾਇਤੀ ਨਸ਼ੇ ਵੀ ਖਤਮ ਨਹੀਂ ਹੁੰਦੇ। ਕੋਈ ਭੁੱਕੀ ਜਾਂ ਫੀਮ ਜਾਂ ਕੋਈ ਛੋਟੇ ਮੋਟੇ ਕੋਈ ਕੜੇ ਕੈਪਸੂਲ ਚੱਲਦੇ ਸੀ, ਲੇਬਰ ਤਬਕਾ ਖਾਂਦਾ ਸੀ। ਇਹਨਾਂ ਨੇ ਹੀਰੋਇਨ ਦਾ ਜਿਹੜਾ ਕਾਰੋਬਾਰ ਸੀ ਏਡੇ ਵੱਡੇ ਲੈਵਲ 'ਤੇ ਉਹਦਾ ਪਸਾਰਾ ਕਰਤਾ, ਬਾਕੀ ਰਵਾਇਤੀ ਨਸ਼ੇ ਜਿਹੜੇ ਸੀ ਉਹ ਬੰਦ ਕਰ ਦਿੱਤੇ। ਫਿਰ ਉਹ ਨਸ਼ਾ ਜਿਹੜਾ ਇਹ ਜਿਹੜੇ ਲੋਕਲ ਇੱਥੇ ਦੇ ਮਜ਼ਦੂਰ ਤਬਕਾ ਸੀਗਾ, ਉਹ ਵੀ ਉਹ ਨਸ਼ਾ ਕਰਨ ਲੱਗ ਗਏ। ਔਰ ਹੁਣ ਜਿਹੜਾ ਨਸ਼ਾ ਤਾਂ ਨਹੀਂ ਬੰਦ ਹੋਣ ਡਿਆ ਕਿ ਮਜ਼ਦੂਰ ਜਿਹੜਾ ਤਬਕਾ ਵਾ ਉਹ ਚਿੱਟੇ ਦਾ ਨਸ਼ਾ ਕਰਨ ਡਿਆ। ਔਰ ਜਿਹੜਾ ਮਾਫੀਆ ਸੀਗਾ, ਜਦੋਂ ਉਹ ਫਿਰ ਇਹ ਜਿਹੜੇ ਪੰਜਾਬ ਦੇ ਲੋਕ ਨੇ, ਇਹ ਹਰ ਹਰ ਖੇਤਰ ਦੇ ਵਿੱਚ ਮੱਲਾਂ ਮਾਰਦੇ ਨੇ। ਜੇ ਇਹ ਸਹੀ ਪਾਸੇ ਤੁਰਦੇ, ਜੇ ਖੇਤੀਬਾੜੀ ਕਰਨਗੇ ਤੇ ਪਹਿਲੇ ਦਰਜੇ 'ਤੇ, ਜੇ ਵਪਾਰ ਕਰਨਗੇ ਉਹ ਵੀ ਚੋਟੀ ਦਾ, ਜੇ ਗੱਦਾਰੀ ਕਰਨਗੇ ਤੇ ਉਹ 'ਚ ਵੀ ਕਸਰ ਨਹੀਂ ਰਹਿਣ ਦੇਣਗੇ। ਤੇ ਜੇ ਇਹ ਕੋਈ ਇਹੋ ਜਿਹਾ ਗਲਤ ਕੰਮ ਜਦੋਂ ਸ਼ੁਰੂ ਕੀਤਾ ਤੇ ਉਹ ਵੀ ਇਹਨਾਂ ਨੇ ਕੋਈ ਕਸਰ ਨਹੀਂ ਰਹਿਣ ਦਿੱਤੀ। ਇਹ ਨਕਲੀ ਹੀਰੋਇਨ ਤਿਆਰ ਹੋਣੀ ਸ਼ੁਰੂ ਹੋਈ, ਜਿਹਦੇ ਨਾਲ ਧੜਾ ਧੜ ਮੌਤਾਂ ਵੀ ਹੋਣ ਡਈਆਂ ਨੇ ਔਰ ਉਹ ਸਰਕਾਰ ਦੇ ਗਲੇ ਦੀ ਹੱਡੀ ਬਣੀ ਆ। ਤੇ ਜਿਹੜਾ ਸ਼ਰਾਬ ਮਾਫੀਆ ਵਾ, ਉਹ ਵੀ ਇਹਨਾਂ ਸਰ ਇਹ ਜਿਹੜੇ ਆ ਜਿਹੜੇ ਦਸ ਸਾਲ ਨੇ ਅਕਾਲੀ ਭਾਜਪਾ ਦੇ, ਇਹ ਮੈਂ ਦਾਅਵੇ ਨਾਲ ਕਹਿ ਸਕਦਾ ਇਹ ਗੱਲ ਕਿ ਇਹਨਾਂ ਦੇ ਰਾਜ ਦੇ ਵਿੱਚ ਹੀ ਇਹਨੇ ਜੜ੍ਹਾਂ ਪਸਾਰੀਆਂ ਨੇ। ਔਰ ਹੁਣ ਜਿਸ ਤਰ੍ਹਾਂ ਜੇ ਇੱਕ ਇੱਕ ਜ਼ਰੂਰੀ ਮੈਂ ਸਮਝਦਾ ਗੱਲ ਕਰਨੀ, ਕੈਪਟਨ ਦੀ ਸਰਕਾਰ ਆਈ ਜਿਹੜੀ ਜਿਹੜੀ ਬਾਨਵੇਂ ਤੋਂ ਸਤਾਨਵੇਂ ਤੱਕ ਦੀ ਸੀ, ਉਹ ਜੇ ਕੈਪ ਕੈਪਟਨ ਸਾਹਿਬ ਕੈਪਟਨ ਸਾਹਿਬ ਆਏ ਦੋ ਹਜ਼ਾਰ ਦੋ 'ਚ।
ਬੇਅੰਤ ਸਿੰਘ ਦੀ, ਕੈਪਟਨ ਸਾਹਿਬ ਦੋ ਹਜ਼ਾਰ ਦੋ ਚ।
ਉਸ ਸਮੇਂ ਉਹਨਾਂ ਨੇ ਜਿਹੜੇ ਕੰਮ ਕੀਤੇ ਲੋਕ ਸੰਤੁਸ਼ਟ ਸਨ। ਉਹਨਾਂ ਨੇ ਦੁਬਾਰਾ ਉਹਨਾਂ ਨੂੰ ਲਿਆਂਦਾ ਸਤਾ ਦੋ ਹਜ਼ਾਰ ਸਤਾਰਾਂ ਦੇ ਵਿੱਚ। ਪਰ ਉਦੋਂ ਇਹ ਹੋਇਆ ਕਿ ਉਹ ਵੀ ਬਿਕਰਮ ਮਜੀਠੀਆ ਵਰਗੇ ਜਿਹੜੇ ਲੀਡਰ ਸੀਗੇ, ਉਹਨਾਂ ਦੀ ਪਕੜ ਦੇ ਵਿੱਚ ਆ ਗਏ ਤੇ ਜਿਹੜੇ ਉਹ ਗਲਤ ਦੋ ਨੰਬਰ ਦੇ ਮਾਫੀਆ ਧੰਦੇ ਚਲਾਉਂਦਾ ਸੀਗਾ, ਉਹਨਾਂ ਦਾ ਨੱਕਾ ਜਿਹੜਾ ਸੀ ਉਹਦਾ ਮਾਇਆ ਦਾ, ਉਹ ਮਹੱਲੇ ਦੇ ਵਿੱਚ ਜਾਣ ਡਿਆ ਪਿਆ। ਇਸ ਕਰਕੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਦੇ ਬੜਾ ਬੇਇੱਜ਼ਤ ਹੋ ਕੇ ਰਾਜਨੀਤੀ ਦੇ ਵਿੱਚ ਉਹਨਾਂ ਨੂੰ ਨਿਕਲਣਾ ਪਿਆ। ਅੱਜ ਸਰਕਾਰ ਚੱਲਣ ਡਈ ਆ ਭਗਵੰਤ ਸਿੰਘ ਮਾਨ ਦੀ। ਭਗਵੰਤ ਸਿੰਘ ਮਾਨ ਜਿਹੜੇ ਨੇ, ਅਸੀਂ ਹੋਰ ਤੇ ਜ਼ਿਆਦਾ ਏਡੇ ਵੱਡੇ ਤੇ ਸਿਆਸਤਦਾਨ ਨਹੀਂ ਹੈ ਨਹੀਂਗੇ। ਜਿਹੜਾ ਆਹ ਘਟਨਾਕ੍ਰਮ ਹੋਇਆ ਇੱਥੇ ਸਾਡੇ, ਕਦੀ ਇਹ ਨਹੀਂ ਅੱਜ ਤੱਕ ਵੇਖਿਆ ਵੀ ਕੁਝ ਘੰਟਿਆਂ ਦੇ ਵਿੱਚ ਹੀ ਮੁੱਖ ਮੰਤਰੀ ਆਪਣੇ ਸਾਰੇ ਕੰਮ ਛੱਡ ਕੇ ਆਵੇ ਔਰ ਆਣ ਕੇ ਐਲਾਨ ਕਰ ਜਾਵੇ, ਔਰ ਬਹੱਤਰ ਘੰਟਿਆਂ ਤੋਂ ਪ- ਮਤਲਬ ਸ਼ਾਇਦ ਅਠਤਾਲੀ ਘੰਟੇ ਵੀ ਨਹੀਂ ਹੋਏ, ਤੇ ਅਠਤਾਲੀ ਘੰਟਿਆਂ ਦੇ ਵਿੱਚ ਦਸ ਦਸ ਲੱਖ ਦਾ ਜਿਹੜਾ ਐਲਾਨ ਕੀਤਾ ਸੀ, ਉਹ ਚੈੱਕ ਜਿਹੜੇ ਆ ਉਹ ਲੋਕਾਂ ਦੇ ਖਾਤਿਆਂ 'ਚ ਚਲੇ ਗਏ। ਔਰ ਇਹ ਫਰਜ਼ ਆ ਸਰਕਾਰ ਦਾ, ਅਗਰ ਜੇ ਕੋਈ ਇਹੋ ਜਿਹੀ ਅਣਹੋਣੀ ਘਟਨਾ ਵਾਪਰਦੀ ਆ ਤੇ ਫਿਰ ਸਰਕਾਰ ਨੇ ਰਾਹਤ ਦੇਣੀ ਹੁੰਦੀ ਆ। ਜੇ ਘਰ ਦਾ ਇੱਕ ਜੀਅ ਜਿਹੜਾ ਵਾ ਮੇਨ, ਉਹ ਚਲਿਆ ਜਾਂਦਾ ਆ, ਭਾਵੇਂ ਉਹ ਨਿਕੰਮਾ ਵਾ ਤੇ ਭਾਵੇਂ ਉਹ ਕਿਸ ਤਰ੍ਹਾਂ ਦਾ ਵਾ, ਜਦੋਂ ਇੱਕ ਘਰ ਦਾ ਜ਼ਿੰਮੇਵਾਰ ਬੰਦਾ ਚੱਲ ਜਾਂਦਾ ਤੇ ਫਿਰ ਉਹ ਘਰ ਦੇ ਜੀਆਂ ਨੂੰ ਪਤਾ ਹੁੰਦਾ ਵੀ ਉਹਨਾਂ ਦੇ ਕੀ ਬੀਤਦੀ ਆ, ਔਰ ਉਹਨਾਂ ਨੂੰ ਫਿਰ ਲੋੜ ਹੁੰਦੀ ਆ ਆਰਥਿਕ ਮਦਦ ਦੀ। ਔਰ ਬਹੁਤ ਵੱਡੀ ਇੰਨੀ ਆਸ ਨਹੀਂ ਸੀ ਜਿੰਨੀ ਭਗਵੰਤ ਮਾਨ ਜੀ ਆਰਥਿਕ ਮਦਦ ਦਾ ਐਲਾਨ ਕਰਕੇ ਗਏ ਔਰ ਕਰ ਦਿੱਤੀ ਮਦਦ।
ਤੁਸੀਂ ਤਿੰਨਾਂ ਸਰਕਾਰਾਂ ਦੇ ਨਾਮ ਲਏ ਆ, ਕਾਂਗਰਸ ਤੇ ਅਕਾਲੀ ਭਾਜਪਾ ਤੇ ਆਮ ਆਦਮੀ। ਇਹਨਾਂ ਤਿੰਨਾਂ ਸਰਕਾਰਾਂ ਦੇ ਦੌਰ ਦੇ ਵਿੱਚ ਜਿਹੜੇ ਸ਼ਰਾਬ ਕਾਂਡ ਹੋਏ ਆ, ਅਕਾਲੀ ਰਾਜ ਦੇ ਵਿੱਚ ਵੀ ਸ਼ਰਾਬ ਕਾਂਡ 'ਚ ਮੌਤਾਂ ਹੋਈਆਂ ਜ਼ਹਿਰੀਲੀ ਸ਼ਰਾਬ ਤੇ, ਕਾਂਗਰਸ ਦੇ ਵਿੱਚ ਵੀ ਹੋਈਆਂ ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਹੋਇਆ। ਦੂਸਰੀ ਗੱਲ ਤੁਸੀਂ ਰਵਾਇਤੀ ਨਸ਼ਿਆਂ ਬਾਰੇ ਕੀਤੀ ਆ, ਇੱਕ ਇਹ ਬੜਾ ਵੱਡਾ ਮੁੱਦਾ ਮੰਗ ਕੀਤੀ ਜਾ ਰਹੀ ਆ। ਕਾਂਗਰਸ ਪਾਰਟੀ ਦੇ ਮੌਜੂਦਾ ਐਮਪੀ, ਪਹਿਲਾਂ ਆਮ ਆਦਮੀ ਪਾਰਟੀ, ਡਾਕਟਰ ਧਰਮਵੀਰ ਗਾਂਧੀ, ਇੱਕ ਸੂਬਾ ਪੱਧਰ ਤੇ ਉਹਨਾਂ ਦਾ ਦੇਸ਼ ਪੱਧਰ ਤੇ ਨਾਮ ਆ। ਉਹਨਾਂ ਨੇ ਬੜੇ ਤੱਥਾਂ ਦੇ ਆਧਾਰ ਦੇ ਉੱਤੇ ਤੇ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਨੇ ਬੜੇ ਤੱਥ ਪੇਸ਼ ਕਰਕੇ ਇਹਦੇ ਜਿਹੜੇ ਫਾਇਦੇ ਗਿਣਾਏ ਆ ਕਿ ਜਿਹੜਾ ਰਵਾਇਤੀ ਨਸ਼ੇ ਆ, ਅਫੀਮ ਆ, ਭੁੱਕੀ ਆ, ਜੇ ਉਹ ਲਾਗੂ ਕਰਤੇ ਜਾਣ, ਉਹਦੇ ਠੇਕੇ ਖੋਲ੍ਹਤੇ ਜਾਣ ਕੁਛ ਨਿਯਮਾਂ ਤੇ ਕੁਛ ਸ਼ਰਤਾਂ ਤੇ, ਤੇ ਸ਼ਾਇਦ ਜਿਹੜੀ ਇਹ ਚਿੱਟੇ ਵਰਗੀ ਆ, ਇਹ ਜਿਹੜੀ ਭਿਆਨਕ ਜਿਹੜੀ ਇਹ ਬਿਮਾਰੀ ਚਲਾ ਦਿੱਤੀ ਗਈ ਆ ਸਾਡੇ ਪੰਜਾਬ ਦੇ ਵਿੱਚ, ਇਹਨੂੰ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਜਿਹੜਾ। ਔਰ ਗਾਣੇ ਵੀ ਹੁਣ ਤਾਂ ਬਣ ਗਏ ਆ ਕਿ ਸਰਕਾਰਾਂ ਹੀ ਚਿੱਟਾ ਵਿਕਾਉਂਦੀਆਂ। ਇਹ 'ਚ ਤਾਂ ਕੋਈ ਸ਼ੱਕ ਨਹੀਂ ਕਿ ਬਿਨਾਂ ਕਿਸੇ ਮੌਜੂਦ ਜਿਹੜਾ ਇੱਕ ਮਜ਼ਬੂਤ ਪਿੱਲਰ ਦੇ, ਮਜ਼ਬੂਤ ਮਾਫੀਏ ਦੇ ਜਿਹੜਾ ਇਹ ਨਹੀਂ ਹੋ ਸਕਦਾ। ਤੇ ਇਹ ਤੁਸੀਂ ਇਹਦੀ ਕਰਦੇ ਹੋ ਜਿਹੜੀ ਪੈਰਵੀ ਕਿ ਇਹ ਜਿਹੜਾ ਰਵਾਇਤੀ ਨਸ਼ੇ ਆ, ਜੇ ਉਹ ਲਾਗੂ ਕਰਤੇ ਜਾਣ ਤੇ ਇਹਨੂੰ ਕੋਈ ਠੱਲ ਪੈ ਜੇ?
ਵੇਖੋ ਜੀ, ਜਿਹੜਾ ਨਸ਼ਾ ਆ ਇਹ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਉਹਦੀ ਮਨਾਹੀ ਕੀਤੀ ਗਈ ਹੈ। ਬੰਦਾ ਜਿਹੜਾ ਵਾ ਉਹ ਨਸ਼ੇ ਦਾ ਆਦੀ ਨਹੀਂ ਹੋਣਾ ਚਾਹੀਦਾ। ਸਾਡੇ ਗੁਰੂ ਸਾਹਿਬਾਨ ਨੇ ਤੰਬਾਕੂ ਦੀ ਏਡੀ ਵੱਡੀ ਪਾਬੰਦੀ ਲਾਈ ਕਿ ਜਿਹੜਾ ਤੰਬਾਕੂ ਦੀ ਵਰਤੋਂ ਕਰਦਾ ਵਾ ਉਹ ਜਗਤ ਜੂਠ ਖਾ ਰਿਹਾ ਵਾ।
ਔਰ ਨਸ਼ਿਆਂ ਵਾਸਤੇ ਜਿਹੜਾ ਵਾ ਇਹ ਸਾਡਾ ਧਰਮ ਵੀ ਨਹੀਂ ਗਾ ਇਜਾਜ਼ਤ ਦਿੰਦਾ, ਸਾਡਾ ਸਮਾਜ ਵੀ ਇਜਾਜ਼ਤ ਨਹੀਂ ਦਿੰਦਾ, ਭਾਵੇਂ ਰਵਾਇਤੀ ਨਸ਼ੇ ਵੀ ਨੇ। ਤੁਸੀਂ ਸੁਣਿਆ ਹੋਊਗਾ ਸਾਡੇ ਲਾਗੇ ਗੁਆਂਢੀ ਦੇਸ਼ ਹੈ ਚੀਨ। ਇੱਕ ਸਮਾਂ ਸੀ ਕਿ ਚੀਨ ਦੇ ਨਾਗਰਿਕ ਜਿਹੜੇ ਆ ਉਹ ਨਸ਼ੇ ਦੇ ਬਹੁਤ ਵੱਡੇ ਆਦੀ ਸੀ, ਔਰ ਚੀਨ ਦੇ ਉਹਨਾਂ ਨੇ ਫਿਰ ਇਹ ਸਿਸਟਮ ਦੇ ਨਾਲ ਬੜੇ ਉਹਨਾਂ ਨੇ ਇੱਕ ਕਰੂਰ ਫੈਸਲਾ ਲੈ ਕੇ, ਮਤਲਬ ਜੋ ਤਾਰੀਖ ਦੱਸਦੀ ਹੈ ਕਿ ਉਹਨਾਂ ਨੇ ਮਾਰ ਕੇ ਉਹ ਅਮਲੀ ਮੁਕਾਏ। ਅਸੀਂ ਇਸ ਗੱਲ ਦੇ ਹੱਕ 'ਚ ਨਹੀਂ ਕਿ ਕੋਈ ਵੀ ਨਸ਼ਾ ਜਿਹੜਾ ਵਾ ਉਹਨੂੰ ਇੰਨਾ ਬੜਾਵਾ ਦਿੱਤਾ ਜਾਵੇ ਕਿ ਸਭ ਲੋਕ ਨਸ਼ੇ ਦੇ ਆਦੀ ਹੋ ਜਾਣ। ਕਿ ਇਹ ਸਿਸਟਮ ਦੇ ਵਿੱਚ ਰਹਿ ਕੇ ਜਿਹੜਾ ਵਾ ਉਹ ਜਿਸ ਤਰ੍ਹਾਂ ਬਤੌਰ ਮੈਡੀਸਨ ਆ, ਇਹ ਜਿਹੜੇ ਨਸ਼ੇ ਵੀ ਨੇ, ਇਹ ਜੇ ਕਿਸੇ ਸਿਸਟਮ ਦੇ ਨਾਲ ਇਹਨਾਂ ਦੀ ਵਰਤੋਂ ਕੀਤੀ ਜਾਵੇ ਤੇ ਫਿਰ ਇਹ ਮੈਡੀਸਨ ਆ, ਤੇ ਜੇ ਇਹਨਾਂ ਨੂੰ ਨਸ਼ੇ ਦੇ ਤੌਰ ਤੇ ਵਰਤਿਆ ਜਾਂਦਾ ਵਾ ਤੇ ਇਹ ਬਹੁਤ ਵੱਡਾ ਕੋਹੜ ਆ। ਅਸੀਂ ਇਸ ਗੱਲ ਦੀ ਸ਼ਾਦੀ ਨਹੀਂ ਭਰਦੇ ਕਿ ਖੁੱਲ੍ਹੇਆਮ ਇੱਥੇ ਜਿਹੜੇ ਆ ਉਹ ਅਫੀਮ ਜਾਂ ਭੁੱਕੀ ਜਿਹੜੀ ਉਹ ਬਾਜ਼ਾਰਾਂ ਦੇ ਵਿੱਚ ਤੁਰੀ ਫਿਰੇ।
ਹਾਂ, excess of everything is bad, ਜ਼ਰੂਰਤ ਤੋਂ ਜ਼ਿਆਦਾ ਜਿਹੜੀ ਚੀਜ਼ ਨੁਕਸਾਨਦੇਹ ਹੈ। ਇੱਕ ਤੁਹਾਡੇ ਤੋਂ ਪੁੱਛਦੇ ਹਾਂ ਕਿ ਜਿਹੜਾ ਇਹ ਹਲਕਾ ਮਜੀਠਾ ਹੈ, ਤੇ ਜਦੋਂ ਆ ਜ਼ਹਿਰੀਲੀ ਸ਼ਰਾਬ ਦਾ ਇਹ ਕਾਂਡ ਹੋਇਆ ਸੀ, ਤੇ ਵੈਸੇ ਹੀ ਜਦੋਂ ਨਸ਼ੇ ਦੀ ਕੋਈ ਗੱਲ ਚੱਲਦੀ ਆ ਤੇ ਮਜੀਠਾ ਹਲਕੇ ਦਾ ਨਾਂ ਉੱਭਰ ਕੇ ਸਾਰੇ ਪੰਜਾਬ 'ਚ ਸਾਹਮਣੇ ਆ ਜਾਂਦਾ, ਖਾਸ ਤੌਰ ਤੇ ਇੱਥੋਂ ਦੇ ਮੌਜੂਦਾ ਜਿਹੜੇ ਤੁਹਾਡੇ ਅਕਾਲੀ ਦਲ ਦੇ ਮੁਖੀ ਆ ਸਰਦਾਰ ਬਿਕਰਮ ਸਿੰਘ ਮਜੀਠੀਆ, ਉਹ ਵੀ ਇੱਥੇ ਆ ਕੇ ਦੁੱਖ 'ਚ ਸ਼ਰੀਕ ਹੁੰਦੇ ਰਹੇ ਆ। ਉਹਨਾਂ ਤੇ ਵੀ ਬੀਤੇ ਸਮੇਂ ਦੇ ਵਿੱਚ ਬੜੇ ਵੱਡੇ ਵੱਡੇ ਇਲਜ਼ਾਮ ਲੱਗੇ ਆ। ਤੁਸੀਂ ਇਹ ਕਿੱਥੋਂ ਕੁ ਤੱਕ ਜਾਣਦੇ ਆ ਕਿ ਇਹ ਕਿੰਨੇ ਕੁ ਸੱਚੇ ਸਨ, ਕਿ ਕੀ ਉਹ ਵੀ ਉਹਦੇ ਵਿੱਚ ਕੋਈ ਤੱਥ ਹੈ ਸਨ ਸੱਚਾਈ ਦੇ?
ਵੇਖੋ ਜੀ, ਮਜੀਠੇ ਹਲਕੇ ਦੇ ਚਾਰ ਟਰਮਾਂ ਹੋ ਗਈਆਂ ਉਹਨਾਂ ਨੂੰ। ਦੋ ਟਰਮਾਂ ਉਹ ਆਪ ਮੰਤਰੀ ਰਹੇ, ਤੀਸਰੀ ਟਰਮ ਉਹ ਐਮ ਐਲ ਏ ਰਹੇ। ਇਸ ਵਾਰ ਉਹਨਾਂ ਦੀ ਧਰਮ ਪਤਨੀ ਆ ਬੀਬਾ ਗਨੀਵ ਕੌਰ ਜੀ ਐਮ ਐਲ ਏ ਨੇ। ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਆ ਬਿਕਰਮ ਸਿੰਘ ਮਜੀਠੀਆ ਦੀ, ਮੈਂ ਦੋਸ਼ ਨਹੀਂ ਲਾਉਣਾ ਚਾਹੁੰਦਾ, ਪਰ ਮੇਰੇ ਲਾਇਆ ਕੀ ਹੋਊਗਾ, ਹੁਣ ਤੋਂ ਉਹ ਦੋਸ਼ ਦਾ ਜਿਹੜਾ ਵਾ ਉਹ ਖਾਮਿਆਜਾ ਭੁਗਤ ਚੁੱਕੇ ਆ, ਜੇਲ੍ਹ ਯਾਤਰਾ ਵੀ ਕਰ ਚੁੱਕੇ ਆ। ਛੇ ਹਜ਼ਾਰ ਕਰੋੜ ਦਾ ਨਸ਼ੇ ਦਾ ਜਿਹੜਾ ਉਹ ਇੱਕ ਸਕੈਂਡਲ ਆ ਜਿਹੜਾ ਉਹਨਾਂ ਦੇ ਜੁੰਮੇ ਲੱਗਦਾ, ਔਰ ਜੇ ਛੇ ਹਜ਼ਾਰ ਕਰੋੜ ਦਾ ਤੇ ਪਤਾ ਲੱਗ ਗਿਆ ਨਾ ਵੀ ਇੰਨਾ ਵਾ, ਤੇ ਹੋ ਉਹ ਤੋਂ ਇਲਾਵਾ ਕਿੰਨਾ ਜਿਹੜਾ ਉਹ ਜਿਹੜਾ ਨਸ਼ਾ ਉਹ ਨਿਕਲ ਗਿਆ ਹੋਊਗਾ, ਜਿਹੜਾ ਜਿਹੜਾ ਜਿਹਦਾ ਪਤਾ ਨਹੀਂ ਲਾਇਆ ਜਾ ਸਕਿਆ। ਇੱਕ ਗੱਲ ਇਹ ਆ, ਇੱਕ ਸੈਂਡ ਮਾਫੀਆ ਜਿਹੜਾ ਉਹਨਾਂ ਦੀ ਦੇਖ ਰੇਖ ਦੇ ਵਿੱਚ ਇੱਥੇ ਪਨਪਿਆ। ਅਸੀਂ ਜਿਹੜੇ ਏਰੀਏ 'ਚ ਰਹਿਣ ਡਏ ਆ, ਇੱਥੋਂ ਦੀ ਜਿਹੜੀ ਰਾਵੀ ਦਰਿਆ ਦੇ ਵਿੱਚੋਂ ਨਹਿ ਨਹਿਰਾਂ ਨਿਕਲਦੀਆਂ ਨੇ, ਅਪਰ ਬਾਰੀ ਦੁਆਬ ਦੁਆਬ ਆ, ਲਾਹੌਰ ਬ੍ਰਾਂਚ ਆ ਵਗੈਰਾ, ਜਿਹੜੀਆਂ ਨਹਿਰਾਂ ਨੇ, ਇਹਨਾਂ ਦੇ ਵਿੱਚ ਰੇਤ ਆਉਂਦੀ ਸੀ ਤੇ ਇਹਨਾਂ ਪਿੰਡਾਂ ਵਾਲਿਆਂ ਨੂੰ ਕੋਈ ਜਾਪਦਾ ਨਹੀਂ ਸੀ ਕੋਈ ਕਿਸੇ ਦੇ ਮਕਾਨ ਬਣਾਉਣਾ, ਤੇ ਰੇਤ ਵੀ ਦੀ ਵੀ ਕੋਈ ਸਮੱਸਿਆ ਵਾ। ਮਤਲਬ ਰੇਤ ਜਿਹੜੀ ਉਹ ਪੁੜੀਆਂ ਦੇ ਵਿਕ ਦੇ ਵਿੱਚ ਵਿਕਣ ਲਾ ਦਿੱਤੀ ਇਹਨਾਂ ਨੇ।
ਜਿਹਦੀ ਬੜੀ ਵੱਡੀ ਮੰਗ ਆ। ਔਰ ਜਿਹੜੇ ਜਿਹੜੇ ਮਾਫੀਏ ਇਹਨਾਂ ਭੱਦਰ ਪੁਰਸ਼ਾਂ ਦੇ ਤਿਆਰ ਕੀਤੇ ਨੇ, ਉਹਨਾਂ ਦਾ ਅੱਜ ਤੱਕ ਨਾ ਕਾਂਗਰਸ ਉਹਨਾਂ ਦਾ ਕੁਝ ਉਹਨਾਂ ਨੂੰ ਕਰ ਕਰ ਸਕੀ ਤੇ ਨਾ ਤਿੰਨ ਸਾਲ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਹੋ ਗਏ ਆ ਰਾਜ ਕਰਦੇ ਆ, ਅਜੇ ਤੱਕ ਉਹਨਾਂ ਦਾ ਕੁਛ ਨਹੀਂ ਵਿਗੜਿਆ। ਇੰਨੇ ਜ਼ਿਆਦਾ ਇਹਨਾਂ ਨੇ ਉਹ ਮਜ਼ਬੂਤ ਕਰ ਦਿੱਤੇ ਆ ਉਹ ਮਾਫੀਆ ਜਿਹੜੇ ਨੇ। ਇੱਥੇ ਇਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੀ ਐਜੂਕੇਸ਼ਨ ਆ ਤੇ ਹੈਲਥ ਆ, ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ, ਜਿਹੜੀਆਂ ਬਹੁਤ ਜ਼ਰੂਰੀ ਨੇ, ਮੁੱਢਲੀਆਂ ਲੋੜਾਂ ਨੇ, ਉਹ ਵੀ ਜਿਹੜੀ ਆ ਉਹ ਵੀ ਮਾਫੀਆ ਦੇ ਅੰਡਰ ਚਲੀਆਂ ਗਈਆਂ। ਜੇ ਉਹਦਾ ਤੁਸੀਂ ਪ੍ਰੂਫ ਜਾਣਨਾ ਚਾਹੁੰਦੇ, ਤੁਸੀਂ ਤਾਂ ਪੜ੍ਹੇ ਲਿਖੇ ਜੇ, ਤੁਸੀਂ ਜਾਣਨਾ ਚਾਹੁੰਦੇ ਜੇ, ਤੇ ਅੰਮ੍ਰਿਤਸਰ ਦੇ ਆਲੇ ਦੁਆਲੇ ਕਿੰਨੇ ਡਿਗਰੀ ਕਾਲਜ ਖੁੱਲ੍ਹੇ ਨੇ। ਬੰਦੇ ਨੂੰ ਜਿਹਨੇ ਡਿਗਰੀ ਲੈਣੀ ਹੈ ਉਹਨੂੰ ਕਾਲਜ ਜਾਣ ਦੀ ਲੋੜ ਨਹੀਂ, ਘਰ ਬੈਠਾ ਦਾਖਲਾ ਦੇ ਆਵੇ। ਜਿਹੜੇ ਉਹਨਾਂ ਦੇ ਵਿੱਚ ਮਤਲਬ ਕਾਲਜਾਂ ਦੇ ਉਹ ਕਾਲਜ ਦੇ ਜਿਹੜੇ ਮਤਲਬ ਆਪਾਂ ਕਹਿ ਦਈਏ ਪ੍ਰਬੰਧਕ ਨੇ ਜਾਂ ਜਿਹੜੇ ਪੜ੍ਹਾਉਣ ਵਾਲੇ ਨੇ ਪ੍ਰੋਫੈਸਰ ਵਗੈਰਾ ਨੇ, ਉਹਨਾਂ ਦੀ ਵੀ ਕਮਿਸ਼ਨ ਤੱਕ ਕੀਤੇ ਆ ਵੀ ਤੁਸੀਂ ਕੈਂਡੀਡੇਟ ਲਿਆਓ, ਦਾਖਲ ਕਰਾਓ, ਤੁਹਾਡਾ ਵੀ ਵਿੱਚੋਂ ਕਮਿਸ਼ਨ ਮਿਲੂ ਤੁਹਾਨੂੰ, ਅਤੇ ਬੰਦਾ ਭਾਵੇਂ ਘਰ ਬੈਠਾ ਰਹੇ, ਡਿਗਰੀ ਉਹਦੇ ਘਰ ਪਹੁੰਚ ਜੂ।
ਪ੍ਰਬੰਧਕ ਸੀ,
ਅਤੇ ਡਿਗਰੀਆਂ ਲੈ ਕੇ ਹੁਣ ਜਿਹੜੀ ਉਹ ਡਿਗਰੀਆਂ ਨੇ, ਯੋਗਤਾ ਨਹੀਂ ਹੈਗੀ, ਮਤਲਬ ਸਮਝ ਲਓ ਕੁਝ ਪਰਸੈਂਟ ਹੀ ਨੇ ਜਿਹੜੇ ਯੋਗ ਨੇ, ਅਤੇ ਬਾਕੀ ਬਹੁਤ ਤਬਕਾ ਇਹੋ ਜਿਹਾ ਜਿਹੜਾ ਡਿਗਰੀਆਂ ਛਾਤੀਆਂ ਲਾਈ ਫਿਰਦੇ ਨੇ ਅਤੇ ਯੋਗਤਾ ਹੈ ਨਹੀਂ ਗੀ। ਇਸੇ ਤਰ੍ਹਾਂ ਜਿਹੜਾ ਵਾ ਸਿਹਤ ਮਹਿ ਸਿਹਤ ਦਾ ਸਿਸਟਮ ਆ, ਬਹੁਤ ਵਧੀਆ ਸਰਕਾਰੀ ਹਸਪਤਾਲ ਪਹਿਲੋਂ ਚੱਲਦੇ ਸੀ। ਸਰਕਾਰੀ ਹਸਪਤਾਲਾਂ 'ਚ ਜਾਣਾ ਜਾਂ ਸਰਕਾਰੀ ਸਕੂਲਾਂ ਦੇ ਵਿੱਚ ਜਾਣਾ ਜਿਹੜਾ ਵਾ ਉਹ ਹੀਣਤਾ ਭਾਵ ਲੋਕ ਸਮਝਣ ਲੱਗ ਪਏ, ਔਰ ਧੜਾ ਧੜ ਜਿਹੜੇ ਆ ਉਹ ਵੱਡੇ ਹਸਪਤਾਲ ਖੁੱਲ੍ਹੇ, ਜਿਨ੍ਹਾਂ ਨੇ ਲੋਕਾਂ ਦੀ ਜਿਹੜੀ ਆ ਜਿੰਨੀ ਛਿੱਲ ਲਾਹੀ ਆ ਉਹ ਤੁਸੀਂ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਜੇ। ਮਤਲਬ ਹਰ ਚੀਜ਼ ਕਿਸੇ ਕਿਸੇ ਵੀ ਮਸਲੇ 'ਤੇ ਤੁਸੀਂ ਗੱਲ ਕਰ ਲਓ, ਹਰ ਚੀਜ਼ ਮਾਫੀਆ ਦੇ ਅੰਡਰ ਹੈ, ਔਰ ਉਹ ਸਾਰੇ ਇਹਨਾਂ ਦੇ ਪੈਦਾ ਕੀਤੇ ਨੇ।
ਮਤਲਬ ਡਰੱਗ ਮਾਫੀਆ ਹੋ ਗਿਆ, ਸੈਂਡ ਮਾਫੀਆ, ਇੱਥੋਂ ਤੱਕ ਕਿ ਸਿੱਖਿਆ ਮਾਫੀਆ ਦੇ ਵਿੱਚ ਵੀ ਤੁਸੀਂ ਇਹਨਾਂ ਦਾ ਅਕਾਲੀ ਭਾਜਪਾ ਸਰਕਾਰ ਦਾ ਯੋਗਦਾਨ ਸਮਝਦੇ ਹੋ ਜਿਹੜੀ। ਤੇ ਜਿਹੜਾ ਹੁਣ ਇਸ਼ੂ ਤੇ ਆਪਾਂ ਗੱਲ ਕਰਦੇ ਹਾਂ, ਜਿਹੜਾ ਮੁੱਖ ਨਸ਼ੇ ਨਾਲ ਜਿਹੜੀਆਂ ਇਹ ਮੌਤਾਂ ਹੋਈਆਂ, ਤੁਸੀਂ ਬੜਾ ਨੇੜੇ ਹੋ ਕੇ ਪਰਿਵਾਰਾਂ ਨੂੰ ਵੇਖਿਆ ਹੋਊਗਾ, ਤੁਸੀਂ ਦਿਲਾਸਾ ਦਿੱਤਾ ਹੋਊਗਾ, ਤੁਸੀਂ ਆਪਣੇ ਪੱਧਰ ਤੇ ਵੀ ਕਾਫੀ ਯਤਨ ਕੀਤੇ ਹੋਣਗੇ ਉਹਨਾਂ ਦੀ ਸਹਾਇਤਾ ਦੇ।
ਹਾਂਜੀ, ਅਸੀਂ ਤਾਂ ਇੰਨੀ ਕੋਸ਼ਿਸ਼ ਕੀਤੀ ਹੈ, ਜਦੋਂ ਸਾਨੂੰ ਪਤਾ ਲੱਗਾ ਵਾ ਵੀ ਇਹ ਜਿਹੜੀ ਮੌਤ ਆ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਣ ਡਈ ਆ, ਤੇ ਅਸੀਂ ਤੁਰੰਤ ਹਰਕਤ ਦੇ ਵਿੱਚ ਆਏ। ਅਸੀਂ ਤਾਂ ਉਸ ਦਿਨ ਵੀ ਪੂਰੀ ਰਾਤ ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਨੱਠ ਭੱਜ ਕਰਕੇ ਜਿਹੜੇ ਬਚ ਸਕਦੇ ਸੀ ਉਹਨਾਂ ਨੂੰ ਬਚਾਇਆ, ਜਿਹੜੇ ਜਿਨ੍ਹਾਂ ਦੀ ਮੌਤ ਹੋ ਗਈ ਉਹਨਾਂ ਨੂੰ ਪੋਸਟਮਾਰਟਮ ਵਾਸਤੇ ਭੇਜਿਆ, ਕਿਉਂਕਿ ਕੋਈ ਪ੍ਰੂਫ ਹੀ ਚਾਹੀਦੇ ਨੇ ਜਿਸ ਤਰ੍ਹਾਂ ਅੱਗੇ ਕੇਸ ਚੱਲਣੇ ਨੇ। ਔਰ ਅੱਜ ਤੱਕ ਵੀ ਅਸੀਂ ਇਸੇ ਤਰ੍ਹਾਂ ਹੀ ਆ, ਅੱਜ ਵੀ ਇੱਕ ਮਰੀਜ਼ ਦਾ ਪਤਾ ਲੱਗਾ ਸੀ ਤਾਂ ਉਹਨੂੰ ਵੀ ਹਸਪਤਾਲ ਪਹੁੰਚਾ ਕੇ ਆਏ ਆ। ਪਰਿਵਾਰਾਂ ਦੇ ਨਾਲ ਸਾਡੀ ਹਮਦਰਦੀ ਹੈ। ਔਰ ਇੱਕ ਤੇ ਦਸ ਦਸ ਲੱਖ ਰੁਪਈਆ ਤੇ ਮੁੱਖ ਮੰਤਰੀ ਜੀ ਕਰ ਗਏ ਐਲਾਨ, ਉਸ ਤੋਂ ਪਹਿਲੋਂ ਜਿਹੜਾ ਸਾਡੇ ਇੱਥੇ ਲੋਕਲ ਸਬ ਡਿਵੀਜ਼ਨ ਦਾ ਸਾਰਾ ਜਿਹੜਾ ਹੈਗਾ ਪ੍ਰਸ਼ਾਸਨ ਆ, ਉਹ ਸ਼ਾਇਦ ਡੀਸੀ ਮੈਡਮ ਦੇ ਅੰਡਰ ਹੀ ਉਹਨਾਂ ਨੇ ਕਿਹਾ ਹੋਊਗਾ, ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹ ਪਰਿਵਾਰਾਂ ਨੂੰ ਉਹਨਾਂ ਨੇ ਪਹਿਲੋਂ ਦੇ ਦਿੱਤਾ। ਮਤਲਬ ਮਦਦ ਵੱਲੋਂ ਕੋਈ ਕਸਰ ਨਹੀਂ ਰਹੀ, ਮਦਦ ਬਹੁਤ ਹੋ ਗਈ ਹੈ।
ਮਾਲੀ ਤੌਰ ਤੇ ਜਿਹੜੀ ਮਦਦ ਕੀਤੀ ਜਾਂਦੀ ਆ ਉਹ ਬੜਾ ਵੱਡਾ ਰਿਲੀਫ ਤਾਂ ਦਿੰਦੀ ਆ, ਪਰ ਜਿਹੜਾ ਕਿਸੇ ਦਾ ਘਰ ਦਾ ਮੈਂਬਰ ਜਿਹੜਾ ਚਲੇ ਜਾਂਦਾ ਸਦਾ ਲਈ, ਉਹਦੀ ਕਮੀ ਕਿਸੇ ਵੀ ਤਰ੍ਹਾਂ ਨਹੀਂ ਪੂਰੀ ਕੀਤੀ ਜਾ ਸਕਦੀ। ਔਰ ਇਹ ਆਸ ਪ੍ਰਗਟ ਕੀਤੀ ਜਾਂਦੀ ਆ ਕਿ ਸਰਕਾਰਾਂ ਹੁਣ ਹੀ ਸਾਵਧਾਨ ਹੋ ਜਾਣ, ਹੁਣ ਹੀ ਜੇ ਕਹਿੰਦੇ ਕਿ ਜਿਸ ਤਨ ਲੱਗੇ ਸੋ ਤਨ ਪੀੜ, ਕੌਣ ਜਾਣੇ ਪੀੜ ਪਰਾਈ, ਕਿ ਜਿਹਦਾ ਜੀ ਚਲੇ ਗਿਆ ਤੇ ਉਹ ਆ ਕੇ ਕੋਈ ਹੰਝੂ ਵਗਾ ਦੇਣੇ ਜਾਂ ਕੁਛ ਮਦਦ ਕਰ ਦੇਣੀ ਜਾਂ ਉੱਥੇ ਬੋਲ ਦੇਣਾ, ਰੌਲਾ ਪਾ ਦੇਣਾ, ਪਰ ਫਿਰ ਬਾਅਦ ਵਿੱਚ ਉਹਨੂੰ ਭੁੱਲ ਜਾਣਾ, ਵਿਸਾਰ ਦੇਣਾ। ਇਸ 'ਤੇ ਲਗਾਤਾਰ ਪਹਿਰਾ ਦੇਣ ਦੀ ਲੋੜ ਹੈ। ਪਰਾਏ ਦੁੱਖ ਨੂੰ ਵੀ ਆਪਣਾ ਜਿਹੜਾ ਦੁੱਖ ਸਮਝਣਾ ਚਾਹੀਦਾ ਹੈ। ਸਾਨੂੰ ਗੁਰੂ ਮਹਾਰਾਜ ਵੀ ਇਹੋ ਹੀ ਸਾਨੂੰ ਸੰਦੇਸ਼ ਬਾਣੀ 'ਚ ਦਿੰਦੇ ਹਨ ਕਿ ਜੇਕਰ ਅਜੇ ਵੀ ਨਹੀਂ ਆਪਾਂ ਸੁਧਰਦੇ, ਆਪਾਂ ਅਜੇ ਵੀ ਆਪਣਾ ਨਿੱਜੀ ਸਵਾਰਥ ਜਾਂ ਆਪਣੇ ਘਰ ਭਰ ਕੇ ਬਸ ਉੱਥੋਂ ਤੱਕ ਹੀ ਸੀਮਤ ਰਹਿਣਾ ਚਾਹੁੰਦੇ ਹਾਂ ਕਿ ਜਦੋਂ ਕੋਈ ਜਿਹੜਾ ਕੋਈ ਪਾਵਰ ਦੇ ਵਿੱਚ ਆ ਗਿਆ, ਕੋਈ ਮੰਤਰੀ ਆ ਗਿਆ ਜਾਂ ਕੋਈ ਐਡਮਿਨਿਸਟ੍ਰੇਟਰ ਆ ਗਿਆ, ਉੱਥੋਂ ਤੱਕ ਹੀ ਸੀਮਤ ਰਵੇ ਕਿ ਮੈਂ ਆਪਣਾ ਘਰ ਹੀ ਭਰਨਾ ਹੈ, ਕਿ ਮੈਨੂੰ ਕਿਸੇ ਨਾਲ ਕੀ। ਹੁਣ ਹੀ ਸਾਵਧਾਨ ਹੋ ਜਾਣਾ ਚਾਹੀਦਾ ਕਿ ਕਿੱਦਾਂ ਦੀਆਂ ਤਰਾਸਦੀਆਂ ਆਪਾਂ ਵੇਖ ਲਈਆਂ ਆ। ਆ ਹੁਣ ਜੰਗ ਜਿਹੜੀ ਆ, ਇਹ ਉਹਦਾ ਸਾਇਆ ਜਿਹੜਾ ਉਹਦਾ ਆਪਣੇ ਸਿਰ 'ਤੇ ਉਹਦੀ ਤਲਵਾਰ ਵਾਂਗੂ ਲਟਕਦਾ ਕਿ ਪਤਾ ਨਹੀਂ ਕੀ ਬਣ ਜਾਣਾ ਆ। ਕਰੋਨਾ ਕਾਲ ਆਪਾਂ ਵੇਖ ਲਿਆ, ਨੋਟਬੰਦੀ ਦੇ ਵਿੱਚ ਆਪਾਂ ਪੈਸੇ ਤੋਂ ਇੰਨਾ ਤੰਗ ਹੁੰਦੇ ਰਹੇ ਕਿ ਏਡੀਆਂ ਵੱਡੀਆਂ ਸਮੱਸਿਆਵਾਂ ਤਰਾਸਦੀਆਂ ਦਾ ਸਾਹਮਣਾ ਆਪਾਂ ਕਰਦੇ ਹਾਂ ਤੇ ਆਪਾਂ ਇੱਕ ਦੂਜੇ ਦਾ ਦੁੱਖ ਵੰਡਾਈਏ, ਇੱਕ ਦੂਜੇ ਦੀ ਹੈਲਪ ਦੀ ਜਿਹੜੀ ਆਸ ਰੱਖਣੀ ਚਾਹੀਦੀ ਆ। ਜਿਸ ਤਰ੍ਹਾਂ ਬੜੇ ਕੀਮਤੀ ਵਿਚਾਰ ਸਰਪੰਚ ਸਾਹਿਬ ਨੇ ਦਿੱਤੇ, ਇਹਨਾਂ ਨੇ ਆਪਣੇ ਤੌਰ 'ਤੇ ਵੀ ਬੜੀ ਨੱਠ ਭੱਜ ਕੀਤੀ, ਮਦਦ ਕੀਤੀ ਔਰ ਬੜੇ ਬੇਬਾਕੀ ਢੰਗ ਨਾਲ ਇਹਨਾਂ ਨੇ ਜੜ ਜੜ ਦੱਸੀ ਕਿ ਭਾਈ ਇਹ ਜਿਹੜੀ ਇਹ ਕਿਹੜੀਆਂ ਕਿਹੜੀਆਂ ਸਰਕਾਰਾਂ ਨੇ ਕੀ ਕੁਝ ਕੀਤਾ ਅਤੇ ਕੀ ਕੁਝ ਕਰਨ ਦੀ ਲੋੜ ਆ। ਕਿਉਂਕਿ ਜਿਹੜੇ ਸਰਪੰਚ ਹੁੰਦਾ ਇੱਕ ਬਹੁਤ ਇੱਕ ਬੇਸ ਹੁੰਦਾ ਕਿਸੇ ਮਕਾਨ, ਕਿਸੇ ਮਹਿਲ, ਕਿਸੇ ਇਮਾਰਤ ਦੀ। ਜੇ ਨੀਂਹ ਮਜ਼ਬੂਤ ਨਹੀਂ, ਨੀਂਹ ਉਹਦੀ ਸਰਪੰਚ ਹੁੰਦੀ ਹੈ, ਸ਼ਹਿਰਾਂ ਦੇ ਵਿੱਚ ਮਿਊਨਿਸਪਲ ਕੌਂਸਲਰ ਹੁੰਦਾ, ਕਿ ਇਹਨਾਂ ਤੋਂ ਵੱਧ ਜਿਹੜਾ ਜਾਣਕਾਰੀ ਆ ਕਿਸੇ ਵੱਡੇ ਲੀਡਰ ਨੂੰ ਨਹੀਂ ਹੁੰਦੀ। ਹੁਣ ਐਤਕੀ ਸਰਕਾਰ ਦੇ ਵਿੱਚ ਕਈ ਸਿੱਧੇ ਐਮ ਐਲ ਏ ਮੰਤਰੀ ਬਣ ਗਏ, ਪਰ ਜਿਹੜਾ ਉਹ ਗਰਾਊਂਡ ਲੈਵਲ ਆ, ਗਰਾਊਂਡ ਲੈਵਲ ਨੂੰ ਜੋ ਸਰਪੰਚ ਇੱਕ ਜਾਣਦਾ ਚੰਗੀ ਤਰ੍ਹਾਂ, ਘਰ ਘਰ ਦੇ ਵਿੱਚ ਉਹਨੇ ਜਾ ਕੇ ਇੱਕ ਦੂਜੇ ਦਾ ਦੁੱਖ ਵੰਡਾਉਣਾ, ਸੁੱਖ ਦੇ ਵਿੱਚ ਸ਼ਾਮਲ ਹੋਣਾ, ਉਹ ਹਰ ਇੱਕ ਦੀ ਪੀੜਾ, ਹਰ ਇੱਕ ਦੀ ਸਮੱਸਿਆ ਨੂੰ ਨੇੜਿਓਂ ਜਾਣਦਾ। ਸਾਡਾ ਇਹਨਾਂ ਕੋਲ ਆਉਣ ਦਾ ਇਹੋ ਮਕਸਦ ਸੀਗਾ ਕਿ ਇੱਕ ਜਿਹੜਾ ਸਰਪੰਚ ਆ ਉਸ ਉਸ ਤੋਂ ਬਿਹਤਰ ਸਾਨੂੰ ਇਹ ਜਿਹੜਾ ਇਸ ਬਾਰੇ ਕੋਈ ਚੰਗੀ ਤਰ੍ਹਾਂ ਨਹੀਂ ਦੱਸ ਸਕਦਾ। ਇਸ ਕਰਕੇ ਅਸੀਂ ਇਹਨਾਂ ਦੇ ਕੋਲ ਆਏ ਹਾਂ। ਬੜੇ ਚੰਗੇ ਤਰੀਕੇ ਨਾਲ ਉਹਨਾਂ ਨੇ ਵਿਚਾਰ ਦੱਸੇ ਤੇ ਉਹਨਾਂ ਦੇ ਵਿਚਾਰਾਂ ਦੇ ਵਿੱਚ ਇੱਕ ਦਰਦ ਇੱਕ ਸਾਨੂੰ ਝਲਕ ਆਈ ਹੈ ਕਿ ਉਹਨਾਂ ਦੀ ਵਾਕਿਆ ਪੀੜਾ ਉਹਨਾਂ ਦੇ ਮਨ ਦੇ ਵਿੱਚ ਹੈਗੀ ਕਿ ਇਹੋ ਜਿਹੇ ਜਿਹੜੇ ਕਾਂਡ ਨਹੀਂ ਹੋਣੇ ਚਾਹੀਦੇ, ਤਾਂ ਹੀ ਉਹਨਾਂ ਨੇ ਬੜੀ ਦਲੇਰੀ ਦੇ ਨਾਲ ਸਾਰੀਆਂ ਗੱਲਾਂ ਦੱਸੀਆਂ। Punjab Time ਤੋਂ ਪੀਐਸ ਪਾਸੀ, ਧੰਨਵਾਦ।